Sarbjit sangrurvi ਦੀ ਕਵਿਤਾ ਪਿਆਰ ਦੀਆਂ ਗੱਲਾਂ ਬੇਸ਼ੱਕ ਕਰਦਾ, ਪਿਆਰ ਦੀਆਂ ਗੱਲਾਂ ਬੇਸ਼ੱਕ ਕਰਦਾ, ਪਰ ਭੁੱਲਿਆ ਜ਼ਿੰਮੇਵਾਰੀਆਂ ਨਹੀਂ, ਪਰ ਭੁੱਲਿਆ ਜ਼ਿੰਮੇਵਾਰੀਆਂ ਨਹੀਂ। ਡੁੱਬਿਆ ਰਹਿੰਦਾ ਫੇਸਬੁੱਕ ਵਿੱਚ ਸੰਗਰੂਰਵੀ, ਡੁੱਬਿਆ ਰਹਿੰਦਾ ਫੇਸਬੁੱਕ ਵਿੱਚ ਸੰਗਰੂਰਵੀ, ਨਸ਼ਿਆਂ 'ਚ ਲਾਉਂਦਾ ਤਾਰੀਆਂ ਨਹੀਂ, ਨਸ਼ਿਆਂ 'ਚ ਲਾਉਂਦਾ ਤਾਰੀਆਂ ਨਹੀਂ। ਕੁਝ ਨਾ ਸਮਝਾਂ ਨੂੰ, ਕੁਝ ਨਾ ਸਮਝਾਂ ਨੂੰ, ਕੁਝ ਨਾ ਕੁਝ ਤਾਂ ਸਮਝਾਉਣਾ ਚਾਹੁੰਦੇ ਹਾਂ। ਦਿਸਦਾ ਨਹੀਂ ਹੁਣ ਮੁਖ ਜਿਸਦਾ, ਫੇਸਬੁੱਕ ਤੇ ਦਰਸ਼ਨ ਪਾਉਣਾ ਚਾਹੁੰਦੇ ਹਾਂ, ਫੇਸਬੁੱਕ ਤੇ ਦਰਸ਼ਨ ਪਾਉਣਾ ਚਾਹੁੰਦੇ ਹਾਂ। ਡੁੱਬਿਆ ਰਹਿੰਦਾ।